ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਜੀ, ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੁਟੇਰਾ ਸਮਾਜ ਦਾ ਰਾਜ ਪ੍ਰਬੰਧ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਕਾਰਪੋਰੇਟ ਘਰਾਣੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਘਰਾਣੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਘਰਾਣੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭੈਣਾਂ ਭਰਾਵਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣਾਂ ਭਰਾਵਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣਾਂ ਭਰਾਵਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ।
ਮੋਦੀ ਮਰ ਗਿਆ, ਹਾਏ ਹਾਏ।
ਹਾਏ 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 ਹਾਏ।
ਕਾਲਾ ਕੱਪੜਾ ਧੋਣਾ ਨਹੀਂ।
ਮੋਦੀ ਮਰ ਗਿਆ, ਰੋਣਾ ਨਹੀਂ।
ਕਾਲਾ ਕੱਪੜਾ ਧੋਣਾ ਨਹੀਂ।
ਮੋਦੀ ਮਰ ਗਿਆ, ਰੋਣਾ ਨਹੀਂ।
ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਖਨੌਰੀ ਤੇ ਸ਼ੰਭੂ ਤੇ ਲੜਦੇ ਸਾਥੀਆਂ ਦੇ ਮੰਗਾਂ ਪੂਰੀਆਂ ਕਰਕੇ ਡੱਲੇਵਾਲ ਦੀ ਜਾਨ ਬਚਾਓ।
ਜਾਨ ਬਚਾਓ, ਜਾਨ ਬਚਾਓ।
ਸ਼ੰਭੂ ਤੇ ਖਨੌਰੀ ਤੇ ਲੜ ਰਹੇ ਸਾਥੀਆਂ ਦੀਆਂ ਮੰਗਾਂ ਮੰਨ ਕੇ ਡੱਲੇਵਾਲ ਦੀ ਜਾਨ ਬਚਾਓ।
ਜਾਨ ਬਚਾਓ, ਜਾਨ ਬਚਾਓ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਤਾਲਮੇਲਮਾ ਪ੍ਰੋਗਰਾਮ ਆਪਣੇ ਜਥੇਬੰਦੀ ਦਾ ਸਾਰੇ ਹੀ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀਆਂ ਬਹੁਤੀਆਂ ਜਥੇਬੰਦੀਆਂ ਵੱਲੋਂ ਸਾਰੇ ਹੀ ਭਾਰਤ ਦੇ ਵਿੱਚ ਥਾਂ ਥਾਂ ਤੇ ਆਪਦੇ ਆਪਦੇ ਵਿੱਤ ਮੁਤਾਬਕ ਅਰਥੀ ਫੂਕ ਮੁਜ਼ਾਹਰੇ, ਚਾਹੇ ਕੋਈ ਰੋਸ ਵਿਖਾਵੇ, ਅੱਜ ਸਾਰੇ ਹੀ ਭਾਰਤ ਦੇ ਵਿੱਚ ਕੀਤੇ ਜਾ ਰਹੇ ਆ, ਕਿਉਂਕਿ ਜੋ ਮੰਗਾਂ ਦਿੱਲੀ ਅੰਦੋਲਨ ਵੇਲੇ ਅਸੀਂ ਉੱਥੋਂ ਉਹ ਸਾਡਾ ਅੰਦੋਲਨ ਮੁਲਤਵੀ ਕਰਕੇ ਤੁਰੇ ਸੀ, ਉਹਦੀਆਂ ਰਹਿੰਦੀਆਂ ਮੰਗਾਂ ਮਨਾਉਣ ਲਈ ਸਾਥੀ ਸ਼ੰਭੂ ਤੇ ਖਨੌਰੀ ਲੜ ਰਹੇ ਆ। ਅਸੀਂ ਹਰ ਰੋਜ਼ ਜਦੋਂ ਵੀ ਕੋਈ ਉਧਰੋਂ ਕਾਲ ਆਉਂਦੀ ਆ, ਉਹਦੇ ਨਾਲ ਤਾਲਮੇਲ ਮਾ ਪ੍ਰੋਗਰਾਮ ਕਰਦੇ ਆ। ਜਿਵੇਂ ਅੱਜ ਅਸੀਂ ਇਹ ਜਿਹੜਾ ਪ੍ਰੋਗਰਾਮ ਆ ਤਾਲਮੇਲ ਮਾ ਕਰ ਰਹੇ ਆ ਅਰਥੀ ਫੂਕ ਮੁਜ਼ਾਹਰੇ। ਸੋ ਜਿਹੜੀਆਂ ਇਹ ਮੰਗਾਂ, ਇਹਨਾਂ ਤੇ ਅਸੀਂ 4 ਤਰੀਕ ਨੂੰ ਟੋਹਾਣੇ ਦੇ ਵਿੱਚ, ਹਰਿਆਣੇ ਦੇ ਜਿਹੜਾ ਸ਼ਹਿਰ ਆ ਟੋਹਾਣਾ, ਉੱਥੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਬਹੁਤ ਵੱਡਾ ਇਕੱਠ ਕਰਕੇ ਇਹਨਾਂ ਮੰਗਾਂ ਦਾ ਸਰਕਾਰ ਤੱਕ ਦਬਾਅ ਬਣਾ ਕੇ ਕਿ ਇਹ ਮੰਗਾਂ ਤੁਸੀਂ ਮੰਨ ਕੇ ਜਿਹੜਾ ਮਰਨ ਵਰਤ ਡੱਲੇਵਾਲ ਸਾਹਿਬ ਬੈਠੇ ਆ, ਉਹਨਾਂ ਦਾ ਜਾਣੀ ਉਹ ਮਰਨ ਵਰਤ ਤਾਂ ਹੀ ਖੁੱਲੂਗੀ ਜੇ ਸਰਕਾਰ ਮੰਗਾਂ ਸਾਡੀਆਂ ਮੰਨੂਗੀ। ਸੋ ਅਸੀਂ ਸਰਕਾਰ ਤੇ ਦਬਾਅ ਬਣਾਉਂਦੇ ਆ ਕਿ ਲੀਡਰ ਹਰ ਰੋਜ਼ ਨਹੀਂ ਪੈਦਾ ਹੁੰਦੇ, ਲੀਡਰ ਪੈਦਾ ਹੋਣ ਤੇ ਦਹਾਕੇ
ਇਹ ਬੁੜੀਆਂ ਤਾਂ ਖਾਣ ਦੀ ਸੀ, ਅੱਜ ਖਾਣ ਨੂੰ ਕੁਛ ਨਹੀਂ ਮਿਲਿਆ।
ਚੰਗੀ ਤਰ੍ਹਾਂ ਨਾਲ ਸਮਾਰ ਕੇ ਫੋਟੋ।
ਜਾਣੀ ਦੀ ਜਾਨ ਆ, ਉਹ ਬਿਨਾਂ ਇਹਨਾਂ ਮੰਗਾਂ ਮੰਨਿਆਂ ਤੋਂ ਨਾ ਚਲੀ ਜਾਵੇ, ਕਿਉਂਕਿ ਸਰਕਾਰਾਂ ਸਾਨੂੰ ਮਾਰਨਾ ਚਾਹੁੰਦੀਆਂ। ਉਹ ਚਾਹੁੰਦੀਆਂ ਕਿ ਇਹ ਲੀਡਰਲੈਸ ਹੋ ਜਾਣ, ਇਹਨਾਂ ਨੂੰ ਕੋਈ ਸੇਧ ਦੇਣ ਵਾਲਾ ਨਾ ਰਹੇ। ਸੋ ਸਾਥੀਓ, ਅਸੀਂ ਉਦੋਂ ਤੋਂ ਤਤਪਰ ਹੈ। 9 ਤਰੀਕ ਨੂੰ ਮੋਗੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਬਹੁਤ ਵੱਡਾ ਇਕੱਠ ਕਰਕੇ ਇਹਨਾਂ ਮੰਗਾਂ ਨੂੰ ਵੇਗ ਦੇਣ ਜਾ ਰਹੇ ਹਾਂ। ਸੋ ਇਹ ਲੜਾਈ ਦਿਨੋਂ ਦਿਨ ਭਖਦੀ ਜਾ ਰਹੀ ਆ। ਸਾਰਾ ਹੀ ਪੰਜਾਬ ਆ ਜਿਹੜਾ ਉਹ ਪੱਬਾਂ ਭਾਰ ਹੋਇਆ ਵਾ। ਕਿਸਾਨਾਂ ਮਜ਼ਦੂਰਾਂ ਦੀ ਇਹਦੇ ਤੇ ਬਹੁਤ ਵੱਡੀ, ਜੇ ਖਰੜਾ ਜਿਹੜਾ ਕੇਂਦਰ ਸਰਕਾਰ ਨੇ ਖੇਤੀ ਨੀਤੀ ਤੇ ਰਾਜਾਂ ਨੂੰ ਭੇਜਿਆ, ਜੇਕਰ ਇਹ ਖਰੜਾ ਇਹਨਾਂ ਸਰਕਾਰਾਂ ਨੇ ਆਪਦੇ ਜ਼ੋਰ ਨਾਲ ਲਾਗੂ ਕਰਾ ਲਿਆ ਭਰਾਵੋ, ਜਿਹੜੇ ਤਿੰਨੇ ਕਾਲੇ ਕਾਨੂੰਨ 13 ਮਹੀਨੇ ਦਿੱਲੀ ਦੀਆਂ ਸੜਕਾਂ ਤੇ ਬੈਠ ਕੇ ਅਸੀਂ ਉਹ ਰੱਦ ਕਰਾ ਕੇ ਆਏ ਸੀ, ਮੋੜਵੇਂ ਰੂਪ ਚ ਉਹਨੂੰ ਹੀ ਫੇਰ ਲਾਗੂ ਕਰਨ ਲੱਗੇ ਹੋਏ ਆ। ਸੋ ਅਸੀਂ ਆਪਦੇ ਇਕੱਠਾਂ ਦੇ ਜ਼ੋਰ ਨਾਲ ਕਿਸਾਨਾਂ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ, ਜਿੰਨੇ ਵੀ ਪੱਲੇਦਾਰ, ਜਿੰਨੇ ਵੀ ਰੇਹੜੀ ਫੇੜੀ ਵਾਲੇ, ਸਾਡੇ ਆੜ੍ਹਤੀਏ ਵੀਰ, ਟਰਾਂਸਪੋਰਟ ਵੀਰ, ਜਿੰਨੇ ਵੀ ਲੋਕ ਖੇਤੀ ਤੇ ਨਿਰਭਰ ਹੈ, ਉਹਨਾਂ ਦਾ ਉਜਾੜਾ ਹੋਣਾ ਬਹੁਤ ਵੱਡੇ ਪੱਧਰ ਤੇ। ਸਾਡੀਆਂ ਸਰਕਾਰਾਂ ਕਾਰਪੋਰੇਟਾਂ ਦੀਆਂ, ਉਹਨਾਂ ਸਾਮਰਾਜੀ ਦੀਆਂ ਕੌਲੀ ਜੱਟ ਬਣੀਆਂ ਹੋਈਆਂ ਭਰਾਵੋ। ਇਹ WTO ਤੋਂ ਬਾਹਰ ਨਹੀਂ ਆਉਣਾ ਚਾਹੁੰਦੇ ਤੇ WTO ਦੀ ਮੰਗ ਇਹ ਆ ਕਿ ਇੱਥੇ ਪ੍ਰਾਈਵੇਟੇਸ਼ਨ ਕਰਨੀ ਆ, ਹਰੇਕ ਮਹਿਕਮਾ ਪ੍ਰਾਈਵੇਟ ਕਰਨਾ। ਸੋ ਆਓ ਆਪਾਂ ਸਾਰੇ ਜਣੇ ਰਲ ਕੇ ਇਹਨਾਂ ਸਰਕਾਰਾਂ ਤੇ ਇੱਕ ਏਕੇ ਦਾ ਸਬੂਤ ਦੇਈਏ, ਕਿਉਂਕਿ ਸਰਕਾਰਾਂ ਦੀ ਨੀਤੀ ਆ ਕਿ ਇੱਥੋਂ ਦੇ ਕਿਸਾਨ ਮਜ਼ਦੂਰ ਜਿਹੜੇ ਉਹ ਪਾਟ ਚੁੱਕੇ ਆ, ਪਰ ਸਰਕਾਰੇ ਤੇਰਾ ਭੁਲੇਖਾ, ਨਾ ਉਹ ਦਿੱਲੀ ਅੰਦੋਲਨ ਵੇਲੇ ਪਾਟੇ ਸੀ, ਨਾ ਉਹ ਅੱਜ ਪਾਟੇ ਆ। ਸਾਡੀਆਂ ਮੰਗਾਂ ਇੱਕ ਆ, ਅਸੀਂ ਇੱਕ ਧਰਤੀ ਦੇ ਜਾਏ ਆ, ਅਸੀਂ ਹਮੇਸ਼ਾ ਵਾਸਤੇ ਇਕੱਠੇ ਹੋ ਕੇ ਲੜਨਾ ਜਾਣਦੇ ਆ। ਭਲਾ ਉਹ ਦੇਸ਼ ਦੀ ਆਜ਼ਾਦੀ ਕਿਉਂ ਨਾ ਹੋਵੇ, ਭਲਾ ਕੋਈ ਬਿਪਤਾ ਕਿਉਂ ਨਾ ਪਈ ਹੋਵੇ, ਅਸੀਂ ਥਾਂ ਥਾਂ ਤੇ ਲੰਗਰ ਲਾਉਣ ਵਾਲੇ ਲੋਕ ਆ, ਅਸੀਂ ਆਪਦੀਆਂ ਮੰਗਾਂ ਮਨਾ ਕੇ ਰਹਾਂਗੇ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਜਾ ਕੇ ਇਸ ਤੋਂ ਬਾਅਦ ਆਪਣੀ ਜਿਹੜੀ ਮੀਟਿੰਗ ਆ, 4 ਤਰੀਕ ਨੂੰ ਟੋਹਾਣੇ ਜਾਣਾ, 9 ਤਰੀਕ ਨੂੰ ਮੋਗੇ, ਇਹਦਾ ਪ੍ਰੋਗਰਾਮ ਬਣਾਉਣਾ ਆਪਾਂ ਗੁਰਦੁਆਰਾ ਸਾਹਿਬ 'ਚ ਜਾ ਕੇ। ਸੋ ਸਾਥੀ, ਇੱਕੋ ਹੀ ਆਪਾਂ ਵਾਪਸ ਜਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉੱਥੇ ਰਿਪੋਰਟ ਹੋਈ ਫੰਡਾਂ ਬਾਰੇ ਕਿ ਫੰਡਾਂ ਦੀ ਗਿਣਤੀ ਆ ਜਿਹੜੀ, ਜਿਹੜੇ ਪਿੰਡਾਂ ਨੇ ਫੰਡ ਕਰ ਲਏ, ਉਹਦੇ ਤੇ ਅਸੀਂ ਗਿਣਤੀ ਦੇ ਵਿੱਚ ਸਾਨੂੰ ਤਕਰੀਬਨ ਲੱਗਦਾ ਕਿ ਸਾਡੇ 66-67 ਪਿੰਡ ਚੱਲਦੇ ਆ, ਜਿਹਦੇ ਵਿੱਚੋਂ ਜਾਣੀ ਕਿ 40 ਕੁ ਪਿੰਡਾਂ ਦੀ ਜਿਹੜੀ ਫੰਡਾਂ ਦੀ ਰਿਪੋਰਟ ਆ ਸਾਡੇ ਕੋਲ ਪਹੁੰਚ ਗਈ ਸੀਗੀ ਵੀ ਹੋ ਗਏ ਆ, ਕਲੀਅਰ ਆ, ਕੁਛ ਪਿੰਡ ਲੱਗੇ ਹੋਏ ਆ। ਪਰ ਭਰਾਵੋ, ਇਹ ਜਿਹੜੀ ਗਿਣਤੀ ਆ ਉਹ ਨਿਰਾਸ਼ਾਜਨਕ ਆ। ਜਿੱਡੇ ਵੱਡੇ ਘੋਲ ਵਿੱਢੇ ਹੋਏ ਆ, ਉਹ ਸਾਰੇ ਦੇ ਸਾਰੇ ਮੋਰਚੇ ਦੇ ਰੂਪ ਦੇ ਕਾਰਨ ਬਣ ਗਏ, ਜਿਹਦੇ ਵਿੱਚ ਖਰਚੇ ਸਾਡੇ ਬਹੁਤ ਆਉਣੇ ਆ। ਸੋ ਸਾਰੇ ਪਿੰਡਾਂ ਨੂੰ ਬੇਨਤੀ ਆ ਕਿ ਭਰਾਵੋ, ਫੰਡਾਂ ਦਾ ਨੇ ਆਪਦਾ ਜਿਹੜਾ ਇਹ ਮੁੱਦਾ, ਇਹਨੂੰ ਹੂ ਬਹੂ ਲਾਗੂ ਕਰ ਦੇਣਾ ਹੈ। ਪਰ ਖੇਤੀ ਨੀਤੀ ਤੇ ਪੰਜਾਬ ਨੇ ਪਹਿਲਾਂ ਵੀ ਲੜਾਈ ਲੜੀ ਆ, ਅੱਜ ਵੀ ਉਹ ਮੋਹਰੀ ਆ।
ਜੇ ਇੱਥੋਂ ਸਰਕਾਰਾਂ ਨੂੰ ਇਹ ਖਰੜਾ ਲਾਗੂ ਹੋਣ ਤੋਂ ਰੋਕ ਸਕਦੇ ਆ, ਤਾਂ ਸਾਰਿਆਂ ਤੋਂ ਪਹਿਲਾਂ ਪੰਜਾਬ ਆ, ਜਿਹੜਾ ਪਹਿਲਾਂ ਵੀ ਇਹਦੇ ਤੇ ਲੜਾਈ ਲੜ ਚੁੱਕਿਆ, ਅਗਵਾਈ ਕਰ ਚੁੱਕਿਆ। ਲੜਾਈ ਤਾਂ ਸਾਰੇ ਭਾਰਤ ਦੇ ਕਿਸਾਨਾਂ ਨੇ ਲੜੀ ਆ, ਜਿਹਦੇ ਵਿੱਚ ਕੁੱਲ ਤਬਕੇ ਨੇ ਹਿੱਸਾ ਲਿਆ। ਸੋ ਉਹਦੇ ਤੇ ਮੀਟਿੰਗ ਹੋਈ ਆ ਸੂਬਾ ਕਮੇਟੀ ਦੀ, ਜਿਹਦੀ ਮੇਰੀ ਡਿਊਟੀ ਸੀ ਵੀ ਉਹਦੀ ਰਿਪੋਰਟ ਮੈਂ ਤੁਹਾਡੇ ਸਾਹਮਣੇ ਕਰਨੀ ਆ, ਵੀ ਉਹ ਏਜੰਡੇ ਆਪਣੇ ਸੈਕਟਰੀ ਸਾਹਿਬ ਨੇ ਤੁਹਾਨੂੰ ਲਿਖਾਤੇ ਕਿ ਆਪਣੀਆਂ ਜਿਹੜੀਆਂ ਪਹਿਲਾਂ 23 ਤਰੀਕ ਨੂੰ ਜਿਹੜਾ ਪ੍ਰੋਗਰਾਮ ਹੋਇਆ, ਆਪਾਂ ਜ਼ਿਲ੍ਹਾ ਹੈੱਡਕੁਆਟਰ ਤੇ ਧਰਨੇ ਲਾਏ ਸੀ ਤੇ ਮੰਗ ਪੱਤਰ ਡੀਸੀਆਂ ਰਾਹੀਂ ਰਾਸ਼ਟਰਪਤੀ ਨੂੰ ਭੇਜੇ ਆ ਕਿ ਜਿਹੜਾ ਖਰੜਾ ਤੁਸੀਂ ਰਾਜ ਸਰਕਾਰਾਂ ਨੂੰ ਭੇਜ ਕੇ ਲਾਗੂ ਕਰਨ ਦਾ ਭਰਮ ਭੁਲੇਖਾ ਪਾਈ ਬੈਠੇ ਹੋ, ਇਹਨੂੰ ਵਾਪਸ ਲਓ। ਤਾਂ ਬਹੁਤ ਵਧੀਆ ਇਕੱਠ ਹੋਏ ਸਾਰੇ ਹੀ ਥਾਵਾਂ ਤੇ। ਆਪਣੇ ਮੋਗੇ ਦੇ ਵਿੱਚ ਆਪਾਂ ਮੀਂਹ ਦੇ ਕਾਰਨ ਉਹ ਦਾਣਾ ਮੰਡੀ ਦੇ ਵਿੱਚ ਪ੍ਰੋਗਰਾਮ ਕੀਤਾ, ਤਾਂ ਉਹਦੀ ਸਾਰੀ ਰਿਪੋਰਟ ਸੂਬਾ ਕਮੇਟੀ ਨੂੰ ਕੀਤੀ, ਜਿਹਦੇ ਵਿੱਚ ਆਪਣੀ ਗਿਣਤੀ 350 ਦੇ ਲਗਭਗ ਹੋਈ ਸੀ। ਪਾਸਾ ਨਹੀਂ ਰੱਖਿਆ। ਇੱਥੇ ਜਦ ਵੀ ਸਾਡੇ ਮੂਹਰੇ ਆਗੂ ਆ ਜਿਹੜੇ, ਉਹ ਕਈ ਵਾਰ ਪੈਸਾ ਚੀਜ਼ ਹੀ ਇਹੋ ਜਿਹੀ ਆ, ਘਰੇ ਮੰਨ ਲਓ ਪੁੱਤ ਬਿਮਾਰ ਹੋ ਗਿਆ ਵੀ ਇਹ ਪਏ ਆ ਯਾਰ, ਚੱਕ ਕੇ ਲਾ ਜਾਂਗੇ, ਆ ਕੇ ਮੋੜ ਹੀ ਦੇਣੇ ਆ। ਪਰ ਕਬੀਲਦਾਰੀ ਚੋਂ ਭਰਾਵੋ ਮੋੜਦੇ ਨਹੀਂ। ਤਾਂ ਜਥੇਬੰਦੀ ਨੇ ਕਾਰਜ ਕੀਤਾ, ਕਾਰਜ ਕੱਢਿਆ ਕਿ ਆਮ ਨਹੀਂ ਸੀ ਖੁੱਲੀ। ਇਹ ਲੋਕਾਂ ਦਾ ਸੰਕੇਤ ਆ ਕਿ ਮੂਹਰੇ ਲੜਨ ਵਾਲੇ ਚਾਹੀਦੇ ਆ, ਲੋਕ ਤੁਹਾਡੇ ਨਾਲ ਆ। ਸੋ ਭਰਾਵੋ, ਫੰਡਾਂ ਦੀ ਗੱਲ ਤੇ ਕਿ ਫੰਡ ਲੋਕ ਦੇਣ ਨੂੰ ਪੂਰੇ ਰਾਜੀ ਆ, ਪਰ ਸਾਡੇ ਲੈਣ ਵਾਲਿਆਂ ਦਾ ਮਨ ਪੂਰਾ ਵਿਸ਼ਵਾਸ ਅੰਦਰੋਂ ਜਿੱਤਿਆ ਵਾ ਹੋਵੇ ਕਿ ਪੰਜੀ ਪੰਜੀ ਦਾ ਹਿਸਾਬ ਦੇਵਾਂਗੇ। ਲੋਕ ਕਦੇ ਵਾਸਤੇ ਫੰਡ ਤੋਂ ਨਹੀਂ ਭੱਜਦੇ ਹੁੰਦੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਆਪਦੇ ਆਪਦੇ ਬਲਾਕਾਂ ਨੂੰ ਜਿਨ੍ਹਾਂ ਨੇ ਫੰਡ ਇਕੱਠਾ ਕਰ ਲਿਆ, ਉਹਨਾਂ ਨੇ ਪੇਮੈਂਟ ਦੱਸਣੀ ਆ ਵੀ ਇੰਨੀ ਕਰ ਲਈ। ਜਿਹੜੀਆਂ ਫੰਡ ਬੁੱਕਾਂ ਸੀ ਉਹ ਜਮ੍ਹਾਂ ਕਰਾ ਕੇ ਜਾਣੀਆਂ ਬਲਾਕਾਂ ਨੂੰ, ਤੇ ਬਲਾਕ ਦਾ ਬਣਦਾ ਹਿੱਸਾ ਹੋਏ ਜਮ੍ਹਾਂ ਕਰਾ ਕੇ ਦੇਣਾ। ਜੇ ਅੱਜ ਹੈ ਨਹੀਂ ਤਾਂ ਉਹਦਾ ਸਮਾਂ ਲੈ ਕੇ ਜਾਣਾ ਸਾਰਿਆਂ ਨੇ। ਇਹ ਸੀ ਫੰਡਾਂ ਬਾਰੇ। ਤੇ ਜਿਹੜੇ ਪਿੰਡ ਰਹਿੰਦੇ ਆ, ਉਹਨਾਂ ਨੂੰ ਬੇਨਤੀ ਆ ਵੀ ਭਰਾ ਬਹੁਤ ਘੱਟ ਸੀ। ਉਹਦਾ ਇਹ ਸਮਝਦੇ ਆ ਕਿ ਮੀਂਹ ਦੇ ਕਾਰਨ ਹੋ ਸਕਦਾ ਸਾਥੀ ਘੇਸਲ ਮਾਰ ਕੇ ਵੀ ਕੋਈ ਗੱਲ ਨਹੀਂ, ਅੱਜ ਵਰਖਾ ਹੈ। ਸੋ ਭਰਾਵੋ, ਉਹ ਜਿਹੜੀ ਗਿਣਤੀ ਆ ਉਹ ਬਹੁਤ ਘੱਟ ਸੀ। ਇਹ ਗਿਣਤੀਆਂ ਦੇ ਨਾਲ ਸਾਡੇ ਉਹ ਜਿਹੜੇ ਤਿੰਨੇ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਆ, ਉਹ ਦੁਬਾਰਾ ਲਾਗੂ ਹੋ ਜਾਣਗੇ ਜੇ ਅਸੀਂ ਆਪਦਾ ਜਿਹੜਾ ਇਰਾਦਾ ਕਾਇਮ ਨਾ ਕੀਤਾ। ਇਹਦੇ ਤੇ ਸੂਬਾ ਕਮੇਟੀ ਦੇ ਵਿੱਚ ਅਸੀਂ ਰਿਪੋਰਟ ਆ ਜਿਹੜੀ ਉਹ ਕੀਤੀ ਕਿ 350 ਦੀ ਗਿਣਤੀ ਸਾਨੂੰ ਆਪ ਨੂੰ ਮਹਿਸੂਸ ਹੋਈ ਕਿ ਘੱਟ ਸੀਗੀ। ਜਦੋਂ ਆਪਾਂ ਸਾਰਾ ਮੀਟਿੰਗ ਦਾ ਬੁਲਾਰੇ ਤਿੰਨੇ ਬੋਲ ਗਏ, ਬਲਾਕਾਂ ਵਾਲਿਆਂ ਨੇ ਅੱਡੋ ਅੱਡੀ ਸਾਨੂੰ ਇਹ ਸਾਰੀ ਜਿਹੜੀ ਰਿਪੋਰਟ ਆ ਉਹ ਦੇ ਕੇ ਜਾਣੀ ਆ। ਇੱਕ ਫੰਡਾਂ ਵਾਲਿਆਂ ਦੇ ਵਿੱਚ ਭਰਾਵੋ, ਖਾਸ ਤੌਰ ਤੇ ਸਾਰੀ ਤੁਸੀਂ ਲੀਡਰਸ਼ਿਪ ਪਹੁੰਚੇ ਹੋ, ਕਰੀਮ ਹੋ ਅੱਜ। ਇਹਦੇ ਤੇ ਖਾਸ ਆ ਜਿਹੜੀ ਗੱਲ ਆ ਕਿ ਪਿਛਲਾ ਹਿਸਾਬ ਕਿਤਾਬ ਤੁਸੀਂ ਕਰਕੇ ਉਹ ਕੰਧਾਂ ਤੇ ਲਾਉਣਾ ਹੈ। ਜਥੇਬੰਦੀ ਸਮਝਦੀ ਆ ਕਿ ਇਹ ਪਿਰਤ ਦੇ ਨਾਲ ਜਾਂ ਸਕੱਤਰ ਰੱਖ ਸਕਦੇ ਆ, ਦੂਜੇ ਪੈਸੇ ਸਾਰੇ ਬੈਂਕ 'ਚ ਹੋਣੇ ਚਾਹੀਦੇ ਆ। ਇਹਦੇ ਤੇ ਖਾਸਾ ਜ਼ੋਰ ਲੱਗੂਗਾ ਤੇ 6 ਮਹੀਨਿਆਂ ਬਾਅਦ ਜਿਹੜਾ ਸੂਬੇ ਦਾ ਹਿਸਾਬ ਕਿਤਾਬ ਆਡਿਟ ਹੋ ਕੇ ਉਹ ਜ਼ਿਲ੍ਹੇ ਤੱਕ ਪਹੁੰਚਦਾ ਹੁੰਦਾ, ਜ਼ਿਲ੍ਹੇ ਨੇ ਆਡਿਟ ਕਰਨਾ ਹੁੰਦਾ ਬਲਾਕਾਂ ਦਾ, ਤਾਂ ਬਲਾਕਾਂ ਦੀਆਂ ਇੱਕ ਇੱਕ ਹਿਸਾਬ ਕਿਤਾਬ ਦੀ ਕਾਪੀ ਜ਼ਿਲ੍ਹੇ ਕੋਲੇ ਜਾਂਦੀ ਆ। ਇੱਕੋ ਹੀ ਬਲਾਕਾਂ ਨੇ ਆਡਿਟ ਕਰਨਾ ਹੁੰਦਾ ਪਿੰਡਾਂ ਦਾ, ਉਹਨਾਂ ਪੈਸਿਆਂ ਦੀ ਖਾਤਰ। ਤੇ ਜੇ ਪੈਸੇ ਕੋਲੇ ਘੱਟ ਹੋਣ ਤਾਂ ਸਾਧਨ ਵੀ ਉਹੋ ਜਿਹਾ ਕਰ ਲੈਂਦੇ ਆ ਆਪਾਂ। ਸੂਬੇ 'ਚ ਇਹ ਖਾਸ ਰਿਪੋਰਟ ਹੋਈ ਆ ਕਿ ਭਰਾਵੋ, ਜਿਹੜੇ ਹੁਣ ਮੋਰਚੇ ਆਉਣੇ ਆ, ਇਹਦੇ 'ਚ ਮਹਿੰਦਰਾ ਪਿਕਅਪ ਤੇ ਛੋਟੇ ਹਾਥੀ ਨਹੀਂ ਲੈ ਕੇ ਜਾਣੇ, ਕਿਉਂਕਿ ਇਹਦੇ ਨਾਲ ਗਿਣਤੀ ਆ ਜਿਹੜੀ ਉਹ 5, 10, 20 ਤੱਕ ਜਾਂਦੀ ਆ। ਇਦੂੰ ਭਰਾਵੋ ਗਿਣਤੀ ਨਹੀਂ ਵੱਧ ਜਾਂਦੀ। ਇਸ ਗਿਣਤੀ ਨਾਲ ਹੁਣ ਸਰਨਾ ਨਹੀਂ। ਹੁਣ ਵੱਡੀਆਂ ਗਿਣਤੀਆਂ ਵੱਧ ਬੱਸਾਂ ਨਾਲ, ਵੱਡੀਆਂ ਬੱਸਾਂ ਨਾਲ ਸਰੂਗਾ। ਸੋ ਲੋਕ
ਹਾਂਜੀ, ਅੱਜ ਤੁਸੀਂ ਬੱਧਨੀ ਕਲਾਂ ਵਿਖੇ ਆ ਕੇ ਇਹਨਾਂ ਦੇ ਅਰਥੀ ਫੂਕ ਮੁਜ਼ਾਹਰਾ ਕੀਤਾ ਤੇ ਪ੍ਰਧਾਨ ਜੀ ਇਹਨਾਂ ਦੇ ਧਰਨਾ ਵੀ ਦਿੱਤਾ ਹੈ, ਇਹ ਕਾਹਦੇ ਸੰਬੰਧ ਦਿੱਤਾ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਅੱਜ ਦੀ ਜਿਹੜੀ ਹੈਗੀ ਹੈ, ਜਿਹੜਾ ਤਾਂ ਅਰਥੀ ਸਾੜ ਪ੍ਰੋਗਰਾਮ ਹੈ, ਇਹ ਕੇਂਦਰ ਸਰਕਾਰ ਨੇ ਥੱਲੇ ਇੱਕ ਨਵਾਂ ਖਰੜਾ ਭੇਜਿਆ ਖੇਤੀ ਨਾਲ ਸੰਬੰਧਿਤ। ਜਿਹੜੇ ਪੁਰਾਣੇ ਕਾਨੂੰਨ ਕਿਸਾਨਾਂ ਨੇ ਦਿੱਲੀ ਦੀਆਂ ਬਰੂਹਾਂ ਤੇ 13 ਮਹੀਨੇ ਬਹਿ ਕੇ ਰੱਦ ਕਰਾਏ ਸੀ, ਇਹ ਖਰੜੇ ਦੇ ਵਿੱਚ ਇੰਨ ਬਿੰਨ ਉਹੀ ਕਾਨੂੰਨ ਜਿਹੜੇ ਹੈਗੇ ਆ ਸਰਕਾਰ ਲੈ ਕੇ ਆਈ ਹੈ। ਸਾਰੇ ਰਾਜਾਂ ਨੂੰ ਖਰੜੇ ਭੇਜੇ ਆ। ਜੇਕਰ ਉਹ ਖਰੜਿਆਂ ਦੇ ਅਧੀਨ ਜਿਹੜੀਆਂ ਸਟੇਟ ਸਰਕਾਰਾਂ ਹੈਗੀਆਂ ਉਹ ਕਾਨੂੰਨ ਬਣਾਉਂਦੀਆਂ, ਤਾਂ ਉਹ ਖਰੜੇ ਦੇ ਮੁਤਾਬਕ ਜਿਹੜਾ ਹੈਗਾ ਉਹ ਖੁੱਲ੍ਹੀ ਮੰਡੀ ਦਾ ਕਾਨੂੰਨ ਬਣਨਾ ਹੈ, ਜਿਹਦੇ ਵਿੱਚ ਜਿਹੜੇ ਸੈਲੋ ਪਲਾਂਟ ਹੈਗੇ ਆ, ਉਹ ਵੀ ਮੰਡੀ ਹੋਊਗੀ। ਜੇ ਕੋਈ ਕਿਤੇ ਵੀ ਰੱਖ ਕੇ ਫਸਲ ਵੇਚਦਾ, ਚਾਹੇ ਜ਼ਿਮੀਂਦਾਰ ਘਰੇ ਰੱਖ ਕੇ ਹੀ ਫਸਲ ਵੇਚੀ ਜਾਵੇ, ਖੇਤ ਰੱਖ ਕੇ ਫਸਲ ਵੇਚੀ ਜਾਵੇ, ਉਹ ਖੁੱਲ੍ਹੀ ਮੰਡੀ 'ਚ ਆ ਜਾਣੀ ਹੈਗੀ ਹੈ। ਜੇ ਖੁੱਲ੍ਹੀ ਮੰਡੀ ਵਾਲੀ ਜਿਹੜੀ ਪੋਜੀਸ਼ਨ ਲਾਗੂ ਹੁੰਦੀ ਹੈਗੀ ਸਰਕਾਰ ਦੀ, ਤਾਂ ਜਿਹੜੀਆਂ ਹੈਗੀਆਂ ਸਰਕਾਰੀ ਮੰਡੀਆਂ ਜਿਹੜੀਆਂ ਹੈਗੀਆਂ, ਉਹਨਾਂ ਦਾ ਭੋਗ ਪੈ ਜਾਣਾ ਹੈਗਾ। ਜੇ ਸਰਕਾਰੀ ਮੰਡੀਆਂ ਦਾ ਭੋਗ ਪੈ ਜਾਣਾ ਹੈਗਾ ਤੇ ਫਿਰ ਪੰਜਾਬ 'ਚ ਜਿਹੜਾ ਝੋਨਾ ਹੈ ਜਾਂ ਕਣਕ ਹੈਗੀ ਹੈ, ਜੋ ਭਾਅ ਹਰਿਆਣਾ, ਆਪਣਾ ਪੰਜਾਬ, ਹਰਿਆਣੇ ਤੇ ਯੂਪੀ ਤੋਂ ਬਾਹਰ ਜਿਹੜਾ ਹੈਗਾ, ਬਿਹਾਰ, ਬੰਗਾਲ, ਹੋਰ ਥਾਵਾਂ ਤੇ ਵਿਕਦਾ ਹੈਗਾ 12, 14, 1500 ਨੂੰ, ਉਹੀ ਸਾਡੇ ਵੀ ਜਿਹੜਾ ਹੈਗਾ ਕਣਕ ਤੇ ਝੋਨੇ ਦਾ ਹਾਲ ਹੋਣਾ ਤੇ ਕਿਸਾਨਾਂ ਦੀ ਲੁੱਟ ਹੋਣੀ ਹੈ। ਇਹਦੇ ਮਗਰ ਜਿਹੜੇ ਆ ਕਾਰਪੋਰੇਟ ਘਰਾਣੇ ਹੈਗੇ, ਜਿਹੜੇ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਹੈਗੇ ਆ, ਉਹ ਜ਼ਮੀਨਾਂ ਤੇ ਕਬਜ਼ਾ ਕਰਕੇ ਜਿਹੜੇ ਹੈਗੇ ਲੁੱਟ ਕਰਨੀ ਚਾਹੁੰਦੇ ਹੈਗੇ, ਉਹਦੇ ਕਰਕੇ ਜਿਹੜੇ ਹੈਗੇ ਮੋਦੀ ਸਰਕਾਰ ਨੇ ਉਹ ਖਰੜਾ ਭੇਜਿਆ ਹੈ। ਦੂਜਾ ਸਾਡਾ ਅੱਜ ਦੇ ਪ੍ਰੋਗਰਾਮ ਦਾ ਜਿਹੜਾ ਹੈਗਾ ਅਰਥ ਸਾਡਾ ਕੀਤਾ, ਸਾਡਾ ਇਹ ਮਤਲਬ ਹੈਗਾ ਹੈ ਕਿ ਜੋ ਹਰਿਆਣੇ ਦੇ ਬਾਰਡਰਾਂ ਤੇ ਕਿਸਾਨ ਬੈਠੇ ਹੈਗੇ, ਉੱਥੇ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ ਹੋਇਆ ਹੈ। ਮੰਗਾਂ ਸਾਡੀਆਂ ਵੀ ਉਹੀ ਨੇ ਤੇ ਉਹਨਾਂ ਦੀਆਂ ਵੀ ਉਹੀ ਨੇ। ਸਾਡੀ ਇਹ ਮੰਗ ਹੈਗੀ ਹੈ ਕਿ ਮੋਦੀ ਸਰਕਾਰ ਨੇ ਜਿਹੜੀਆਂ ਪਿਛਲੇ ਕਿਸਾਨ ਘੋਲ ਵੇਲੇ ਲਿਖਤੀ ਰੂਪ 'ਚ ਮੰਗਾਂ ਮੰਨੀਆਂ ਸੀ, ਉਹ ਲਾਗੂ ਕੀਤੀਆਂ ਜਾਣ ਅਤੇ ਜਗਜੀਤ ਡੱਲੇਵਾਲ ਦੀ ਜਾਨ ਬਚਾਈ ਜਾਵੇ। ਨਾਲ ਨਾਲ ਦੀ ਨਾਲ ਸਾਡਾ ਇਹ ਵੀ ਹੈਗਾ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ 9 ਤਰੀਕ ਨੂੰ ਜਿਹੜੀ ਹੈਗੀ ਹੈ ਪੰਜਾਬ ਵਿੱਚ ਮੋਗੇ ਅਤੇ ਹਰਿਆਣੇ ਵਿੱਚ ਟੋਹਾਣਾ ਵਿਖੇ ਜਿਹੜੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਵਿੱਚ ਵੱਡੀ ਗਿਣਤੀ ਵਿੱਚ ਸ਼ਾਮਲ ਹੋਣ ਦਾ ਵੀ ਅਸੀਂ ਕਿਸਾਨਾਂ ਨੂੰ ਸੱਦਾ ਦੇ ਰਹੇ ਹਾਂ।
ਪ੍ਰਧਾਨ ਜੀ, ਤੁਸੀਂ ਨਾਲੇ ਉਹਨਾਂ ਦਾ ਡੱਲੇ ਸਾਹਿਬ ਦਾ ਸਾਥ ਦੇ ਰਹੇ ਆ, ਤੁਸੀਂ ਉੱਥੇ ਪਹੁੰਚੇ ਆ ਕਿ ਨਹੀਂ ਹਜੇ ਤੱਕ?
ਜਿੱਥੋਂ ਤੱਕ ਤਾਂ ਉੱਥੇ ਪਹੁੰਚ ਕੇ ਸਾਥ ਦੇਣ ਦਾ ਮਤਲਬ ਹੈ, ਉੱਥੇ ਸਾਡੀ ਜਥੇਬੰਦੀ ਨਹੀਂ ਜਾ ਰਹੀ। ਆ ਜਿਹੜਾ ਹੈਗਾ ਉਹਨਾਂ ਦੇ ਨਾਲ ਤਾਲਮੇਲ ਮੇ ਐਕਸ਼ਨ, ਕਿਉਂਕਿ ਉਹਨਾਂ ਨੇ 30 ਨੂੰ ਬੰਦ ਦਾ ਸੱਦਾ ਦਿੱਤਾ, ਅਸੀਂ ਮੋਦੀ ਸਰਕਾਰ ਦੀਆਂ ਆਰਥੀਆਂ ਸਾੜਨ ਦਾ ਸੱਦਾ ਦਿੱਤਾ ਹੈ। ਇਹ ਉਹਦੇ ਨਾਲ ਤਾਲਮੇਲ ਮੇ ਐਕਸ਼ਨ ਜਿਹੜਾ ਅਸੀਂ ਕਰ ਰਹੇ ਹਾਂ।
ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਹੁਣ ਪਹਿਲਾਂ ਇੰਨੇ ਚਿਰ ਨਾਲ ਦਿੱਲੀ ਦੇ ਵਿੱਚ ਬੈਠ ਕੇ ਮੋਰਚਾ ਜਿੱਤ ਕੇ ਆਏ ਸੀਗੇ, ਸਭ ਨੇ ਸਾਂਝਾ ਭਰਾਵਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਸੀ, ਇਸ ਵੇਲੇ ਤੁਸੀਂ ਉਹਨਾਂ ਨੂੰ ਇਕੱਲਿਆਂ ਨੂੰ ਕਿਉਂ ਛੱਡਿਆ ਗਿਆ?
ਇਸ ਵੇਲੇ ਅਸੀਂ ਉਹਨਾਂ ਨੂੰ ਇਕੱਲਿਆਂ ਨੂੰ ਨਹੀਂ ਛੱਡਿਆਗਾ। ਉਹਨਾਂ ਨੇ, ਡੱਲੇਵਾਲ ਨੇ ਸਾਡੇ ਨਾਲ ਅੱਜ ਤੱਕ ਕੋਈ ਗੱਲਬਾਤ ਨਹੀਂ ਕੀਤੀ ਤੇ ਬਿਨਾਂ ਸਾਡੇ ਨਾਲ ਗੱਲਬਾਤ ਕੀਤਿਆਂ ਜਥੇਬੰਦੀਆਂ ਨਾਲ ਉਹਨੇ ਆਪਣੇ ਪੱਧਰ ਤੇ ਉਹ ਮੋਰਚਾ ਲਾਇਆ ਹੈਗਾ। ਸਾਡੇ ਨਾਲ ਮੋਰਚਾ ਲਾਉਣ ਤੋਂ ਪਹਿਲਾਂ ਉਹਨੇ ਕੋਈ ਸਲਾਹ ਨਹੀਂ ਕੀਤੀ। ਸਗੋਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ ਉਹ ਪੰਧੇਰ ਨਾਲ ਜਾਂ ਹੋਰਨਾਂ ਨਾਲ ਗੱਲਬਾਤ ਕੀਤੀ ਗਈ ਸੀਗੀ, ਉਹ ਵੀ ਜਿਹੜੀ ਹੈਗੀ ਹੈ ਸਫਲ ਨਹੀਂ ਹੋਈਆਂ। ਹੁਣ ਵੀ ਪਿਛਲੇ ਦਿਨਾਂ ਵਿੱਚ ਗੱਲ ਹੋਈ ਹੈਗੀ ਹੈ। ਸਾਡੀ ਆਪ ਦੀ ਕੋਸ਼ਿਸ਼ ਹੈਗੀ ਆ ਕਿ ਘੋਲ ਜਿਹੜੇ ਹੈਗੇ ਸਾਂਝੀਆਂ ਮੰਗਾਂ ਤੇ ਸਾਂਝੇ ਲੜਨੇ ਚਾਹੀਦੇ ਆ, ਪਰ ਕਿਉਂਕਿ ਉਹਨਾਂ ਨੇ ਆਪਣੇ ਤੌਰ ਤੇ ਰੱਖਿਆ ਹੋਇਆ ਹੈਗਾ, ਇਸ ਕਰਕੇ ਅਸੀਂ ਉਹਨਾਂ ਨਾਲ ਤਾਲਮੇਲ ਮੇ ਐਕਸ਼ਨ ਕਰਨ ਦਾ ਹੀ ਮਤਲਬ ਹੈਗਾ ਕਿ ਅਸੀਂ ਇੱਕ ਕਿਸਮ ਦਾ ਸਾਂਝੇ ਰੂਪ 'ਚ ਹੀ ਚੱਲ ਰਹੇ ਹਾਂ।
ਹਾਂਜੀ ਪ੍ਰਧਾਨ ਜੀ, ਤੁਹਾਡਾ ਇਹ ਅੱਜ ਬਾਰੇ ਕੀ ਕਹਿਣਾ ਜੀ ਤੁਹਾਡਾ, ਇਹਦੇ ਬਾਰੇ ਦੱਸੋ ਮਾੜਾ ਜਿਹਾ।
ਜੋ ਅੱਜ ਦਾ ਪ੍ਰੋਗਰਾਮ ਆ, ਜੋ ਸ਼ੰਭੂ ਦੇ ਖਨੌਰੀ ਬਾਰਡਰ ਤੇ ਜੋ ਡੱਲੇਵਾਲ ਦਾ ਮਰਨ ਵਰਤ ਰੱਖਿਆ ਹੋਇਆ, ਉਹਦੇ ਤਾਲਮੇਲ ਮੇ ਸੰਘਰਸ਼ ਅੱਜ ਅਸੀਂ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ। ਬਾਕੀ ਵੱਖ-ਵੱਖ ਥਾਵਾਂ ਤੇ ਬਾਕੀ ਦੀਆਂ ਕਿਸਾਨ ਜਥੇਬੰਦੀਆਂ ਨੂੰ ਰੋਡ ਜਾਮ ਕੀਤੇ ਗਏ ਆ। ਕਈ ਜਥੇਬੰਦੀਆਂ ਵੱਲੋਂ ਸੜਕਾਂ ਰੇਲਾਂ ਵੀ ਜਾਮ ਕੀਤੀਆਂ ਗਈਆਂ। ਸਾਡਾ ਮਕਸਦ, ਕਿਉਂਕਿ ਜਿਹੜੀਆਂ ਡੱਲੇ ਸਾਹਿਬ ਦੀਆਂ ਮੰਗਾਂ ਉਹੀ ਸਾਡੀਆਂ ਸਾਂਝੀਆਂ ਮੰਗਾਂ ਨੇ, ਜੋ ਦਿੱਲੀ ਅੰਦੋਲਨ ਵੇਲੇ ਮਨਾ ਕੇ ਆਏ ਸੀ, ਉਹੀ ਮੰਗਾਂ ਨੂੰ ਲੈ ਕੇ 4 ਤਰੀਕ ਨੂੰ ਟੋਹਾਣੇ ਦੇ ਵਿੱਚ, ਹਰਿਆਣੇ ਦੇ ਵਿੱਚ ਮਹਾਂਪੰਚਾਇਤ ਕਰਨ ਜਾ ਰਹੇ ਹਾਂ ਤੇ 9 ਤਰੀਕ ਨੂੰ ਸਾਰੇ ਪੰਜਾਬ ਦੀਆਂ ਭਾਰਤੀਆਂ ਜਥੇਬੰਦੀਆਂ ਵੱਲੋਂ ਮੋਗੇ ਦੇ ਵਿੱਚ ਵੱਡੀ ਮਹਾਪੰਚਾਇਤ ਕਰਨ ਦਾ ਫੈਸਲਾ ਕੀਤਾ ਗਿਆ, ਵੱਡਾ ਇਕੱਠ ਕੀਤਾ ਜਾਊਗਾ।
ਪ੍ਰਧਾਨ ਜੀ, ਇਹਨਾਂ ਦੇ ਲੋਕਾਂ ਦੀ ਆਵਾਜ਼ ਇਹ ਆ ਵੀ ਇਹ ਇੱਥੇ ਰੈਲੀਆਂ ਕਰ ਰਹੇ ਆ, ਇਹਨਾਂ ਨੇ ਸ਼ੰਭੂ ਬਾਰਡਰ ਦੇ ਉੱਪਰ ਜਾ ਕੇ ਹਜੇ ਤੱਕ ਉਹਨਾਂ ਦੀ ਕੋਈ ਆਪਣਾ ਸੌਰੀ ਖਨੌਰੀ ਬਾਰਡਰ ਦੇ ਉੱਪਰ ਨਹੀਂ ਪਹੁੰਚੇਗੇ ਤੁਸੀਂ, ਇਹਦਾ ਕਾਰਨ ਕੀ ਆ?
ਦੇਖੋ, ਇਹ ਸੰਯੁਕਤ ਕਿਸਾਨ ਜਿਹੜਾ ਭਾਰਤ ਪੱਧਰ ਦਾ ਸੰਯੁਕਤ ਕਿਸਾਨ ਮੋਰਚਾ ਹੈ, ਉਹਦੇ ਵੱਲੋਂ ਫੈਸਲਾ ਹੈ, ਕਿਉਂਕਿ ਜੋ ਡੱਲੇਵਾਲ ਸਾਹਿਬ ਨੇ ਗੈਰ ਰਾਜਨੀਤਿਕ ਮੋਰਚਾ ਬਣਾਇਆ, ਉਹ ਪੰਧੇਰ ਸਾਹਿਬ ਦੇ ਨਾਲ ਇਹਨਾਂ ਨੇ ਬਿਨਾਂ ਪੁੱਛੇ ਜਾਣੀ ਕਿ ਉਹ ਮੋਰਚਾ ਲਗਾਇਆ ਗਿਆ ਹੈ। ਕਿਉਂਕਿ ਸਾਡੀ ਜਥੇਬੰਦੀ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਧੇਰ ਡੱਲੇਵਾਲ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ, ਪਰ ਡੱਲੇਵਾਲ ਸਾਹਿਬ ਨੇ ਕੋਈ ਰਾਬਤਾ ਨਹੀਂ ਕੀਤਾ। ਕਿਉਂਕਿ ਜਦੋਂ ਸ਼ੁਭਕਰਨ ਸਿੰਘ ਸ਼ਹੀਦ ਹੋਇਆ, ਉਦੋਂ ਵੀ ਅਸੀਂ ਉਹਦੇ ਭੋਗ ਤੇ ਵੱਡੀ ਗਿਣਤੀ ਵਿੱਚ ਸਾਡਾ ਕੈਡਰ ਲੈ ਕੇ ਪਹੁੰਚੇ ਸੀਗੇ ਤੇ ਸਾਰਾ ਪੰਡਾਲ ਸਾਡੀ ਜਥੇਬੰਦੀ ਦਾ ਭਰਿਆ ਹੋਇਆ ਸੀਗਾ। ਪਰ ਸਾਰੀਆਂ ਜਥੇਬੰਦੀਆਂ ਨੂੰ ਟਾਈਮ ਦਿੱਤਾ ਬੁਲਾਉਣ ਦਾ, ਪਰ ਜਦੋਂ ਸ਼ਾਮ ਨੂੰ ਉਗਰਾਹਾਂ ਜਥੇਬੰਦੀ ਤੋਂ ਮਾਫੀ ਮੰਗੀ ਆ ਵੀ ਅਸੀਂ ਉਗਰਾਹਾਂ ਸਾਹਿਬ ਨੂੰ ਟਾਈਮ ਨਹੀਂ ਦੇ ਸਕਦੇ, ਕਿਉਂਕਿ ਉਹ ਡੱਲੇਵਾਲ ਸਾਹਿਬ ਤਾਂ ਸਾਡੀ ਉਗਰਾਹਾਂ ਜਥੇਬੰਦੀ ਚੁੰਟੇ ਨਾਲ ਸੁਣਨ ਨੂੰ ਵੀ ਤਿਆਰ ਨਹੀਂ ਹੈਗਾ, ਕਿਉਂਕਿ ਉਹਨਾਂ ਨੂੰ ਟਾਈਮ 5 ਮਿੰਟ ਵੀ ਨਹੀਂ ਦੇ ਸਕਿਆ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਅੱਜ ਉਹਨਾਂ ਮਰਨ ਵਰਤ ਤੇ ਬੈਠੇ ਆ, ਅਸੀਂ ਉਹਨਾਂ ਨਾਲ ਤਾਲਮੇਲ ਮੇ ਸੰਘਰਸ਼ ਜਿਹੜੇ ਪਹਿਲਾਂ ਵੀ ਕੀਤੇ ਆ, ਪਹਿਲਾਂ ਅਰਥੀ ਸਾੜ ਮੁਜ਼ਾਹਰੇ ਕੀਤੇ ਆ, ਉਹਨਾਂ ਦੇ ਸੰਬੰਧ 'ਚ ਰੇਲਾਂ ਵੀ ਰੋਕੀਆਂ ਏ। ਅੱਜ ਅਸੀਂ ਅਰਥੀਆਂ ਸਾੜਨ ਦਾ ਫੈਸਲਾ ਕੀਤਾ ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ। ਤੇ ਬਾਕੀ 4 ਤਰੀਕ ਨੂੰ ਟੋਹਾਣੇ ਦੇ ਵਿੱਚ, ਹਰਿਆਣੇ ਦੇ ਵਿੱਚ ਵੱਡਾ ਭਾਰਤ ਪੱਧਰ ਦਾ ਜਿਹੜਾ ਸੰਯੁਕਤ ਮੋਰਚਾ ਹੈ, ਉਹਦੇ ਵੱਲੋਂ ਵੱਡੀ ਮਹਾਂ ਪੰਚਾਇਤ ਕੀਤੀ ਜਾ ਰਹੀ ਆ। 9 ਤਰੀਕ ਨੂੰ ਮੋਗੇ ਦੇ ਵਿੱਚ ਵੱਡਾ ਇਕੱਠ ਕਰ ਰਹੇ ਹਾਂ।
ਪ੍ਰਧਾਨ ਜੀ, ਜਿਹੜਾ ਇਹ ਅੱਜ ਉਹਨਾਂ ਦੇ ਬੰਦ ਦਾ ਸੱਦਾ ਵਾ, ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈ?
ਦੇਖੋ, ਸਾਡਾ ਤਾਂ ਅਰਥੀ ਫੂਕ ਮੁਜ਼ਾਹਰਾ ਹੈ। ਜਿਹੜਾ ਬੰਦ ਦਾ ਸੱਦਾ ਹੈ, ਉਹ ਪੰਧੇਰ ਸਾਹਿਬ ਦੀ ਜਥੇਬੰਦੀ ਵੱਲੋਂ, ਡੱਲੇਵਾਲ ਸਾਹਿਬ ਦੀ ਜਥੇਬੰਦੀ ਵੱਲੋਂ ਉਹ ਬੰਦ ਦਾ ਸੱਦਾ ਉਹਨਾਂ ਨੂੰ ਆ, ਉਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ।
ਅੱਛਾ, ਇਹਦੇ ਵਿੱਚ ਤੁਹਾਡਾ ਕੋਈ ਦਖਲਅੰਦਾਜ਼ੀ ਨਹੀਂ ਹੈ ਜੀ?
ਨਹੀਂ, ਇਹਦੇ ਵਿੱਚ ਸਾਡਾ ਕੋਈ ਦਖਲਅੰਦਾਜ਼ੀ ਨਹੀਂ, ਜਾਣੀ ਕਿ ਉਹਨਾਂ ਨਾਲ ਤਾਲਮੇਲ ਸਾਡਾ ਜਿਹੜਾ ਉਹ ਅਸੀਂ ਕੀਤਾ ਹੈ। ਅਰਥੀਆਂ ਸਾੜੀਆਂ ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਦੇ ਵਿੱਚ।
ਪ੍ਰਧਾਨ ਜੀ, ਤੁਹਾਡਾ ਕੀ ਉਹਦਾ ਕੀ ਨਾਂ ਤੁਹਾਡਾ ਜੀ?
ਮੈਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਬਲਾਕ ਪ੍ਰਧਾਨ ਗੁਰਚਰਨ ਰਾਮਾ ਜੀ।
ਠੀਕ ਹੈ ਸਰ, thank you.